ਪਰ ਉਹਨਾਂ ਨੇ ਇਹ ਕਿਹਾ ਵੀ ਹੁਣ ਇਹ ਸਾਡੇ ਤੇ ਪਰਚਾ ਦਰਜ ਕਰਾਊ, 307 ਲੱਗੂ, ਕੇਸ ਆਪਣਾ ਚੱਲਦਾ ਹੈ ਤੇ ਫਿਰ ਆਪਣਾ ਖਹਿੜਾ ਨਹੀਂ ਛੁੱਟਣਾ। For some reason Avtar Kaur Jawanda educated ਹੋਣ ਕਰਕੇ, ਬਾਹਰ ਤੁਰਨ ਫਿਰਨ ਕਰਕੇ, ਕਈ ਵਾਰੀ ਫੈਮਿਲੀ ਦੇ ਵਿੱਚ ਇਹ ਹੁੰਦਾ ਵੀ ਇਹ ਬਾਹਲੀ ਪੜ੍ਹੀ ਲਿਖੀ ਹੈ, ਬਾਹਰ ਅੰਦਰ ਤੁਰੀ ਫਿਰਦੀ ਹੈ, ਤੇ ਵੀ ਇਸ ਕਰਕੇ ਵੀ ਉਹਦੇ ਨਾਲ ਕੋਈ ਬਹੁਤਾ ਉਹ ਨਹੀਂ ਸੀ। ਪਰ ਇਹਦੀ ਸਿਸਟਰ ਜਿਹੜੀ ਹੈਗੀ ਅਪਨਜੀਤ ਕੌਰ, ਉਹ ਬੜੀ ਸਪੋਰਟ ਕਰਦੀ ਸੀ। ਉਹਨੇ ਆਊਟਰਾਈਟਲੀ ਮਤਲਬ ਉਹਦੀ ਜੇ ਉਹ ਪੈਰਵੀ ਨਾ ਕਰਦੀ ਤਾਂ ਸ਼ਾਇਦ ਇਹ ਮਿਸਟਰੀ ਰਹਿ ਜਾਣੀ ਸੀ। ਉਹ ਸਮਹਾਉ ਉਹਨੂੰ ਜਾਣਦੀ ਸੀ, ਕਹਿੰਦੀ ਮੈਂ ਆਪਣੀ ਭੈਣ ਨੂੰ ਬਹੁਤ ਚੰਗੀ ਤਰ੍ਹਾਂ, ਮੇਰੀ ਰੋਜ਼ ਗੱਲਬਾਤ ਹੁੰਦੀ ਹੈ ਉਹਦੇ ਨਾਲ, ਖੁਸ਼ ਤਬੀਅਤ ਸੀ, ਕਦੇ ਵੀ ਇਸ ਤਰ੍ਹਾਂ ਦਾ ਉਹਨੇ ਕਦੇ ਜ਼ਿਕਰ ਹੀ ਨਹੀਂ ਕੀਤਾ ਕਿਸੇ ਗੱਲ ਬਾਰੇ, ਕੋਈ ਟੈਨਸ਼ਨ ਜਾਂ ਕਿਸੇ ਗੱਲ ਬਾਰੇ ਕਿ ਜਾਂ ਉਹਨੂੰ ਕੋਈ ਪਰੇਸ਼ਾਨੀ ਸੀ ਹੋਰ ਕੋਈ। ਸੋ ਉਹਨੂੰ ਉਹਦੀ ਇੱਕ ਜਿਵੇਂ ਹੁੰਦਾ ਨਾ ਕਿ ਨਬਜ਼ ਪਤਾ ਸੀਗਾ, ਭੈਣ ਹੈ ਉਹਦੀ, ਕੌਨਫੀਡੈਂਸ ਸੀਗਾ ਕਿ ਵੀ ਉਹ ਨਹੀਂ ਕਰ ਸਕਦੀ। ਜੇ ਕਦੇ ਦੱਸਿਆ ਹੁੰਦਾ ਉਹਨੇ, ਕਦੇ ਜ਼ਿਕਰ ਕਰਿਆ ਹੁੰਦਾ ਕਿ ਮੈਂ ਕਮਜ਼ੋਰ ਹੈ ਜਾਂ ਮੈਨੂੰ ਆਹ ਹੈ ਜਾਂ ਮੈਨੂੰ ਇਸ ਚੀਜ਼ ਤੋਂ ਪਰੇਸ਼ਾਨੀ ਹੈ ਜਾਂ ਮੈਨੂੰ ਉਹ ਨਾ, ਫਿਰ ਵੱਖਰੀ ਗੱਲ ਹੋਣੀ ਸੀ। ਬਾਕੀ ਤਾਂ ਉਹ ਆਮ ਸ਼ੋਰ ਅੱਜ ਵੀ ਉਹ ਪਟਿਆਲੇ ਹੋਣੇ ਆ।